ਸਾਰਿਆਂ ਨੂੰ ਜੈ ਮਸੀਹ ਦੀ। ਆਓ ਆਪਾਂ ਸਾਰੇ ਜਾਣੇ ਰਲ ਕੇ ਪ੍ਰਭੂ ਦੇ ਚਰਨਾਂ ਵਿੱਚ ਬੈਠ ਕੇ ਪ੍ਰਾਰਥਨਾ ਕਰਦੇ ਹਾਂ। ਆਓ ਅਸੀਂ ਪ੍ਰਾਰਥਨਾ ਕਰਦੇ ਹਾਂ। ਇਹ ਪ੍ਰਾਰਥਨਾ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਇਹ ਪ੍ਰਾਰਥਨਾ ਤੁਹਾਡੇ ਘਰਾਂ ਦੇ ਹਾਲਾਤ ਬਦਲ ਦੇਵੇਗੀ। ਇਹ ਪ੍ਰਾਰਥਨਾ ਤੁਹਾਡੀਆਂ ਬਿਮਾਰੀਆਂ ਠੀਕ ਕਰ ਦੇਵੇਗੀ। ਇਹ ਪ੍ਰਾਰਥਨਾ ਤੁਹਾਡੇ ਜੀਵਨਾਂ ਨੂੰ ਬਦਲ ਦੇਵੇਗੀ। ਇਹ ਪ੍ਰਾਰਥਨਾ ਤੁਹਾਡੇ ਘਰਾਂ ਦੀਆਂ ਲੜਾਈਆਂ ਖਤਮ ਹੋ ਜਾਣਗੀਆਂ। ਇਸ ਪ੍ਰਾਰਥਨਾ ਵਿੱਚ ਤੁਹਾਡੀ ਲਾਈਫ ਚੇਂਜ ਹੋ ਜਾਵੇਗੀ। ਇਸ ਪ੍ਰਾਰਥਨਾ ਨਾਲ ਕਰਜ਼ਿਆਂ ਦੇ ਬੰਧਨ ਟੁੱਟ ਜਾਣਗੇ। Hallelujah, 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 hallelujah. ਧੰਨਵਾਦ, ਧੰਨਵਾਦ, ਧੰਨਵਾਦ। Thank you Jesus, thank you Jesus, thank you Jesus, thank you Jesus. ਧੰਨਵਾਦ, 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 ਧੰਨਵਾਦ। ਪਿਤਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਆਰੇ ਪਿਤਾ, ਤੁਹਾਡੇ ਨਾਮ ਦੀ ਵਡਿਆਈ ਹੋਵੇ। ਮੇਰੇ ਪਿਤਾ ਪਰਮੇਸ਼ਵਰ ਜੀ, ਤੁਸੀਂ ਮਹਾਨ ਪਰਮੇਸ਼ਵਰ ਹੋ। ਪ੍ਰਭੂ ਪਿਤਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ ਪ੍ਰਭੂ ਪਿਤਾ, ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ। ਪ੍ਰਭੂ ਪਰਮੇਸ਼ਵਰ ਜੀ, ਅੱਜ ਦੇ ਦਿਨ ਦੇ ਲਈ ਪਿਤਾ ਜੀ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਪਰਮੇਸ਼ਵਰ ਜੀ, ਅਸੀਂ ਦਿਲ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਦਾ ਨਵਾਂ ਸਵੇਰਾ ਤੁਸੀਂ ਸਾਨੂੰ ਦਿਖਾਇਆ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪ੍ਰਭੂ ਪਿਤਾ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਮਹਾਨ ਪਰਮੇਸ਼ਵਰ ਹੋ, ਤੁਸੀਂ ਜਿੰਦਾ ਪਰਮੇਸ਼ਵਰ ਹੋ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਧੰਨਵਾਦ ਕਰਦੇ ਹਾਂ ਪ੍ਰਭੂ। ਹਾਲੇਲੂਇਆ, ਹਾਲੇਲੂਇਆ। ਧੰਨਵਾਦ, ਧੰਨਵਾਦ, ਧੰਨਵਾਦ। Thank you Jesus, thank you Jesus, thank you Jesus, thank you Jesus. ਸਰਵ ਸ਼ਕਤੀਮਾਨ ਪਰਮੇਸ਼ਵਰ, ਸੱਚੇ ਦੇ ਜਿੰਦਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡਾ ਆਤਮਾ ਇੱਕ ਇੱਕ ਦੇ ਜੀਵਨਾਂ ਵਿੱਚ ਕੰਮ ਕਰੇ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੀ ਜ਼ਿੰਦਗੀ ਵਿੱਚ ਕੰਮ ਕਰੇ। ਮੇਰੇ ਪ੍ਰਭੂ ਯੀਸ਼ੂ ਜੀ, ਮੇਰੇ ਸਾਮਰਥੀ ਪਰਮੇਸ਼ਵਰ ਜੀ, ਪ੍ਰਭੂ ਯੀਸ਼ੂ ਜੀ ਦੇ ਨਾਮ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ। ਮੇਰੇ ਜਲਾਲੀ ਪਰਮੇਸ਼ਵਰ, ਅਸੀਂ ਪ੍ਰਭੂ ਪਿਤਾ ਪਰਮੇਸ਼ਵਰ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਯੀਸ਼ੂ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਘਰਾਂ ਵਿੱਚ ਹਰੇਕ ਬੰਧਨਾਂ ਨੂੰ ਤੋੜ ਦੇਵੇ। ਅੱਜ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਘਰਾਂ ਵਿੱਚ ਕੰਮ ਕਰੇ। ਏ ਮੇਰੇ ਯਹੋਵਾ ਪਰਮੇਸ਼ਵਰ ਜੀ, ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਮੇਰੇ ਯਹੋਵਾ ਪਰਮੇਸ਼ਵਰ, ਅਸੀਂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। Thank you Jesus, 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 thank you Jesus. ਪਵਿੱਤਰ, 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 ਪਵਿੱਤਰ ਹੈ ਸੈਨਾ ਦੇ ਯਹੋਵਾ, ਅਸੀਂ ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ। Thank you Jesus, thank you Jesus, thank you Jesus, thank you Jesus. ਪਵਿੱਤਰ, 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 ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਾਰਥਨਾ ਦੇ ਜੋਗੇ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਯਹੋਵਾ ਪਰਮੇਸ਼ਵਰ ਜੀ, ਤੁਹਾਡੀ ਦਇਆ ਹਰ ਇੱਕ ਦੇ ਜੀਵਨਾਂ ਵਿੱਚ ਕੰਮ ਕਰੇ। ਪ੍ਰਭੂ ਪਿਤਾ, ਮੇਰੇ ਪਵਿੱਤਰ ਆਤਮਾ ਹਰ ਇੱਕ ਦੇ ਜੀਵਨਾਂ ਦੇ ਕੰਮ ਕਰੇ। ਪ੍ਰਭੂ ਪਰਮੇਸ਼ਵਰ ਜੀ, ਇਸ ਪ੍ਰਾਰਥਨਾ ਦੇ ਨਾਲ, ਇਸ ਪ੍ਰਾਰਥਨਾ ਦੀ ਆਵਾਜ਼ ਦੇ ਨਾਲ ਹਰ ਇੱਕ ਜੀਵਨਾਂ ਦੇ ਅਦਭੁਤ ਕੰਮ ਕਰੇ। ਮੇਰੇ ਪਰਮੇਸ਼ਵਰ ਜੀ, ਹਰ ਇੱਕ ਦੇ ਜੀਵਨਾਂ ਵਿੱਚ ਕੰਮ ਕਰੇ, ਹਰ ਇੱਕ ਦੇ ਜੀਵਨਾਂ ਵਿੱਚ ਅਦਭੁਤ ਕੰਮ ਕਰੇ। ਮੇਰੇ ਪਰਮੇਸ਼ਵਰ ਜੀ, ਤੁਹਾਡੀ ਸਾਮਰਥ ਦੇ ਕੰਮ ਹੋਣ। ਪਰਮੇਸ਼ਵਰ ਜੀ, ਪ੍ਰਭੂ ਯੀਸ਼ੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ, ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਅੱਜ ਆਤਮਾ ਦੀ ਅੱਗ, ਪਵਿੱਤਰ ਆਤਮਾ ਦੀ ਅੱਗ, ਅੱਜ ਰੂਹ ਦੀ ਅੱਗ ਇਹਨਾਂ ਜ਼ਿੰਦਗੀਆਂ ਵਿੱਚ ਉਤਰ ਆਵੇ। ਸਾਡੇ ਪਰਮੇਸ਼ਵਰ ਪਿਤਾ ਜੀ, ਇਹਨਾਂ ਦੇ ਘਰਾਂ ਵਿੱਚ ਜਿਹੜੀ ਹਰ ਸ਼ੈਤਾਨ ਦੇ ਮਨਸੂਬਿਆਂ ਨੂੰ ਖਤਮ ਕਰ ਦੇਵੇ। ਸਾਡੇ ਪਰਮੇਸ਼ਵਰ ਯਹੋਵਾ, ਅਸੀਂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦੇ ਹਾਂ। ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦੇ ਹਾਂ। ਅਸੀਂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਸਾਡੇ ਯਹੋਵਾ ਪਰਮੇਸ਼ਰ, ਤੁਹਾਡਾ ਆਤਮਾ ਕੰਮ ਕਰੇ। ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਅੱਜ ਤੁਸੀਂ ਸਵਰਗ ਤੋਂ ਜਲਾਲ ਜ਼ਾਹਿਰ ਕਰੋ। ਮੇਰੇ ਪਰਮੇਸ਼ਵਰ ਜੀ, ਇਹਨਾਂ ਦੇ ਘਰਾਂ ਵਿੱਚ ਤੁਹਾਡਾ ਜਲਾਲ ਜ਼ਾਹਿਰ ਹੋਵੇ। ਸਾਡੇ ਪਰਮੇਸ਼ਵਰ ਜੀ, ਅੱਜ ਇਹਨਾਂ ਦੇ ਘਰਾਂ ਵਿੱਚ ਖੁਦਾਵੰਦ ਪ੍ਰਾਰਥਨਾ ਨੂੰ ਟੀਵੀ ਦੇ ਮਾਰਗ ਰਾਹੀਂ ਸੁਣਿਆ ਪ੍ਰਭੂ, ਜਿੱਥੇ ਜਿੱਥੇ ਤੱਕ ਇਹ ਆਵਾਜ਼ ਜਾਂਦੀ ਹੈ, ਸਾਡੇ ਖੁਦਾ ਪਰਮੇਸ਼ਵਰ ਦੀ ਆਵਾਜ਼ ਜਾਂਦੀ ਹੈ, ਇਸ ਸ਼ੈਤਾਨ ਦੇ ਬੰਧਨਾਂ ਦਾ ਨਾਸ਼ ਕਰ ਦਿਓ। ਪਰਮੇਸ਼ਵਰ ਪਿਤਾ ਜੀ, ਤੁਹਾਡੀ ਸਮਰੱਥਾ ਸਾਡੇ ਖੁਦਾ ਇਹਨਾਂ ਦੇ ਘਰਾਂ ਵਿੱਚ ਕੰਮ ਕਰੇ, ਪ੍ਰਾਰਥਨਾ ਇਹਨਾਂ ਦੇ ਘਰਾਂ ਵਿੱਚ ਕੰਮ ਕਰੇ। ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਸਾਡੇ ਪ੍ਰਭੂ ਪਿਤਾ, ਤੁਹਾਡੀ ਸਮਰੱਥਾ ਇਹਨਾਂ ਦੇ ਘਰਾਂ ਵਿੱਚ ਉਤਰ ਆਵੇ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਅੱਜ ਸਾਡੇ ਪਿਤਾ ਪਰਮੇਸ਼ਵਰ ਜੀ, ਸਾਡੇ ਪ੍ਰਭੂ ਯਹੋਵਾ ਪਰਮੇਸ਼ਵਰ ਇੱਕ ਇੱਕ ਦੇ ਜੀਵਨਾਂ ਵਿੱਚ ਕੰਮ ਕਰੇ। ਪ੍ਰਭੂ ਯੀਸ਼ੂ ਜੀ, ਜੋ ਅੱਜ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਛੁਟਕਾਰਾ ਆ ਜਾਵੇ। ਮੈਂ ਸਾਮਰਥੀ ਪਰਮੇਸ਼ਵਰ ਜੀ, ਅੱਜ ਯੀਸ਼ੂ ਦੇ ਨਾਮ ਵਿੱਚ ਛੁਟਕਾਰਾ ਆ ਜਾਵੇ। ਅੱਜ ਪਰਮੇਸ਼ਰ ਪਿਤਾ ਦੇ ਨਾਮ ਵਿੱਚ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਛੁਟਕਾਰਾ ਆ ਜਾਵੇ। ਅੱਜ ਇਹਨਾਂ ਦੇ ਜੀਵਨਾਂ ਵਿੱਚ ਛੁਟਕਾਰਾ ਆ ਜਾਵੇ। ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਇਸ ਪ੍ਰਾਰਥਨਾ ਦੇ ਨਾਲ ਪ੍ਰਭੂ ਯੀਸ਼ੂ ਇੱਕ ਇੱਕ ਸ਼ੈਤਾਨ ਦਾ ਬੰਧਨ ਤੋੜ ਦਿੰਦੇ ਹਾਂ। ਹਰ ਇੱਕ ਲੜਾਈ ਦਾ, ਝਗੜੇ ਦਾ ਬੰਧਨ ਤੋੜ ਦਿੰਦੇ ਹਾਂ। ਹਰ ਇੱਕ ਕਰਜ਼ੇ ਦਾ ਬੰਧਨ ਤੋੜ ਦਿੰਦੇ ਹਾਂ। ਹਰ ਇੱਕ ਨਸ਼ੇ ਦਾ ਬੰਧਨ ਤੋੜ ਦਿੰਦੇ ਹਾਂ। ਹਰ ਇੱਕ ਬਿਮਾਰੀ ਦਾ ਬੰਧਨ ਤੋੜ ਦਿੰਦੇ ਹਾਂ। ਹਰ ਇੱਕ ਗਰੀਬੀ ਦਾ ਬੰਧਨ ਤੋੜ ਦਿੰਦੇ ਹਾਂ। ਸਾਡੇ ਪਿਆਰੇ ਪਰਮੇਸ਼ਰ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਪਰਮੇਸ਼ਰ, ਇਹਨਾਂ ਦੇ ਜੀਵਨਾਂ ਵਿੱਚ ਉਤਰ ਆਵੇ। ਤੁਹਾਡਾ ਪਵਿੱਤਰ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਬਦਲ ਦੇਵੇ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਇਹਨਾਂ ਸਾਰਿਆਂ ਦੇ ਨਾਲ ਹੋਵੋ ਪ੍ਰਭੂ ਪਰਮੇਸ਼ਵਰ, ਜੁਗ ਜੁਗ ਤੱਕ ਤੁਹਾਡੀ ਦਇਆ ਹੋਵੇ। ਪ੍ਰਭੂ ਯੀਸ਼ੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ।
ਪ੍ਰਭੂ ਜੀ, ਅਸੀਂ ਸਾਰੇ ਤੁਹਾਡਾ ਧੰਨਵਾਦ ਕਰਦੇ ਹਾਂ। ਸਾਨੂੰ ਆਪਣੀ ਹਜ਼ੂਰੀ ਵਿੱਚ ਸਵੀਕਾਰ ਕਰੋ ਮੇਰੇ ਪਿਤਾ ਪਰਮੇਸ਼ਵਰ ਜੀ। ਆਪ ਜੀ ਦੀ ਹਜ਼ੂਰੀ ਵਿੱਚ ਬੈਠਣਾ ਸਾਡੀ ਜ਼ਿੰਦਗੀ ਵਿੱਚ ਮੁਬਾਰਕ ਹੋਵੇ। ਮੇਰੇ ਪਿਤਾ ਪਰਮੇਸ਼ਵਰ, ਤੁਹਾਡੀ ਹਜ਼ੂਰੀ ਵਿੱਚ ਬੈਠਣਾ ਤੁਹਾਨੂੰ ਪਸੰਦ ਆਵੇ। ਮੇਰੇ ਪਿਤਾ ਪਰਮੇਸ਼ਵਰ ਜੀ, ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਮੂੰਹਾਂ ਨੂੰ ਆਪਣੀ ਸਾਮਰਥ ਨਾਲ ਭਰ ਦਿਓ, ਆਪਣੇ ਬਚਨਾਂ ਤੇ ਸ਼ਬਦਾਂ ਦੇ ਨਾਲ ਭਰ ਦਿਓ ਪ੍ਰਭੂ। ਸਾਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਪਵਿੱਤਰ, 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 ਪਵਿੱਤਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਜੋ ਕੋਈ ਅੱਜ ਬਿਮਾਰ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਹੈ ਪ੍ਰਭੂ, ਉਹ ਚੰਗਾ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਠੀਕ ਤੰਦਰੁਸਤੀ ਪਾਵੇ, ਚੰਗਾ ਹੋ ਜਾਵੇ ਪ੍ਰਭੂ ਯੀਸ਼ੂ ਮਸੀਹ। ਆਪਣੇ ਪੂਰੇ ਮਨ ਨਾਲ ਇਸ ਪ੍ਰਾਰਥਨਾ ਨੂੰ ਸੁਣਨ। ਪ੍ਰਭੂ ਯੀਸ਼ੂ ਜੀ, ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣੋ ਪ੍ਰਭੂ, ਸੁਣ ਲਓ ਪ੍ਰਭੂ, ਦਇਆ ਵਾਲਾ ਹੱਥ ਸਾਡੇ ਉੱਤੇ ਰੱਖੋ ਪ੍ਰਭੂ ਯੀਸ਼ੂ ਜੀ, ਤੁਹਾਡਾ ਆਤਮਾ ਕੰਮ ਕਰੇ ਪ੍ਰਭੂ ਯੀਸ਼ੂ ਜੀ, ਤੁਹਾਡਾ ਪਵਿੱਤਰ ਆਤਮਾ ਸਾਡੇ ਵਿੱਚ ਕੰਮ ਕਰੇ। ਸਾਡੇ ਪ੍ਰਭੂ ਯਹੋਵਾ, ਆਪਣਾ ਦਇਆ ਦੇ ਨਾਲ ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਪ੍ਰਭੂ ਜੀ, ਕਿਰਪਾ ਕਰੋ। ਹੇ ਸਾਡੇ ਵੀ ਸਾਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਦਇਆ ਦੇ ਸਾਗਰ, ਦਇਆ ਦੇ ਸਾਗਰ, ਦਇਆ ਦੇ ਸਾਗਰ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਸਾਡੇ ਯਹੋਵਾ ਪਰਮੇਸ਼ਵਰ ਜੀ, ਤੁਹਾਡੀ ਦਇਆ ਬਣੀ ਰਵੇ ਸਾਡੇ ਪਰਮੇਸ਼ਵਰ, ਜੁਗੋ ਜੁਗ ਬਣੀ ਰਵੇ। ਸਾਡੇ ਪ੍ਰਭੂ, ਤੁਹਾਡਾ ਆਤਮਾ ਸਭ ਦੇ ਜੀਵਨਾਂ ਵਿੱਚ ਕੰਮ ਕਰੇ। ਪ੍ਰਭੂ, ਤੁਹਾਡਾ ਆਤਮਾ ਸਭ ਦੇ ਜੀਵਨਾਂ ਵਿੱਚ ਬਣਿਆ ਰਵੇ। ਸਾਡੇ ਯਹੋਵਾ, ਤੁਸੀਂ ਸਾਰਿਆਂ ਤੇ ਕਿਰਪਾ ਕਰੋ। ਅੱਜ ਨਸ਼ੇ ਦੇ ਬੰਧਨਾਂ ਨੂੰ ਤੋੜ ਦਿੰਦੇ ਹਾਂ, ਅੱਜ ਬਿਮਾਰੀਆਂ ਦੇ ਬੰਧਨਾਂ ਨੂੰ ਤੋੜ ਦਿੰਦੇ ਹਾਂ, ਅੱਜ ਲਾਚਾਰੀ ਦੇ ਬੰਧਨਾਂ ਨੂੰ ਤੋੜ ਦਿੰਦੇ ਹਾਂ। ਪਵਿੱਤਰ ਪਰਮੇਸ਼ਵਰ, ਸਵਰਗ ਤੋਂ ਸੁਣੋ, ਉਹ ਇਹਨਾਂ ਦੇ ਜੀਵਨਾਂ ਵਿੱਚ ਕੰਮ ਕਰੋ। ਬਹਾਰ ਖੁਸ਼ਹਾਲੀ ਆ ਜਾਵੇ ਪ੍ਰਭੂ ਇਹਨਾਂ ਦੇ ਜੀਵਨਾਂ ਵਿੱਚ। ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਜੀਵਨਾਂ ਵਿੱਚ ਪਰਮੇਸ਼ਵਰ ਤੁਹਾਡੀ ਦਇਆ ਪ੍ਰਗਟ ਹੋਵੇ ਇਹਨਾਂ ਦੇ ਜੀਵਨਾਂ ਵਿੱਚ। ਮਹਾਨ ਪ੍ਰਭੂ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ ਨੂੰ ਬਹਾਲ ਕਰ ਦੇਵੇ। ਪ੍ਰਭੂ ਯਹੋਵਾ, ਧੰਨਵਾਦ ਕਰਦੇ ਹਾਂ। ਯਹੋਵਾ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਯੀਸ਼ੂ ਮਸੀਹ ਦੇ ਰਾਹੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਯੀਸ਼ੂ ਦੇ ਨਾਮ ਵਿੱਚ ਪ੍ਰਾਰਥਨਾ ਕਰਦੇ ਹਾਂ। ਸਾਨੂੰ ਸਾਰਿਆਂ ਨੂੰ ਨੇਕੀ ਦਾ ਰਾਹ ਦਿਖਾਓ। ਸਾਡੇ ਜਿੰਦਾ ਪਰਮੇਸ਼ਵਰ ਜੀ, ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ ਵਿੱਚ ਕੰਮ ਕਰੇ। ਪ੍ਰਭੂ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾ ਦੇ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਪਵਿੱਤਰ, ਪਵਿੱਤਰ ਸੈਨਾ ਦੇ ਯਹੋਵਾ, ਸੈਨਾ ਦੇ ਪਵਿੱਤਰ ਯਹੋਵਾ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪ੍ਰਭੂ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪਵਿੱਤਰ ਯਹੋਵਾ, ਤੁਹਾਡਾ ਧੰਨਵਾਦ ਕਰਦੇ ਹਾਂ।
ਸਾਡੇ ਪਰਮੇਸ਼ਰ, ਤੁਹਾਡੀ ਦਇਆ ਸਦਾ ਤੱਕ ਬਣੀ ਰਵੇ। ਸਾਡੇ ਯਹੋਵਾ ਪਰਮੇਸ਼ਰ ਜੀ, ਤੁਹਾਡੀ ਦਇਆ ਸਦਾ ਤੱਕ ਬਣੀ ਰਵੇ। ਪ੍ਰਭੂ ਯੀਸ਼ੂ ਜੀ, ਤੁਸੀਂ ਆਪਣੀ ਕਿਰਪਾ ਦੇ ਨਾਲ ਦਇਆ ਕਰੋ, ਤੁਸੀਂ ਆਪਣੀ ਪਵਿੱਤਰ ਆਤਮਾ ਦੇ ਨਾਲ ਕਿਰਪਾ ਕਰੋ। ਸਾਡੇ ਪ੍ਰਭੂ ਯਹੋਵਾ, ਤੁਹਾਡੇ ਪਵਿੱਤਰ ਆਤਮਾ ਦੀ ਅੱਗ ਇਹਨਾਂ ਦੇ ਜੀਵਨਾਂ ਵਿੱਚ ਆਵੇ, ਤੁਹਾਡੀ ਪਵਿੱਤਰ ਆਤਮਾ ਅੱਗ ਇਹਨਾਂ ਦੇ ਘਰਾਂ ਵਿੱਚ ਉਤਰ ਆਵੇ, ਤੁਹਾਡੇ ਪਵਿੱਤਰ ਨਾਮ ਦੀ ਅੱਗ ਇਹਨਾਂ ਦੇ ਘਰਾਂ ਵਿੱਚ ਉਤਰ ਆਵੇ। ਪ੍ਰਭੂ ਯੀਸ਼ੂ ਜੀ, ਹਰ ਇੱਕ ਪਾਪ, ਹਰ ਇੱਕ ਬਦੀ, ਹਰ ਇੱਕ ਗੁਨਾਹ, ਹਰ ਇੱਕ ਸ਼ਰਾਪ, ਹਰ ਇੱਕ ਬੰਧਨ, ਹਰ ਇੱਕ ਪ੍ਰਭੂ ਪਵਿੱਤਰ ਆਤਮਾ ਦੀ ਅੱਗ ਦੇ ਨਾਲ ਸੜ ਜਾਵੇ, ਖਤਮ ਹੋ ਜਾਵੇ। ਯੀਸ਼ੂ ਮਸੀਹ ਦੇ ਆਤਮਾ ਇਹਨਾਂ ਦੇ ਜੀਵਨਾਂ ਨੂੰ ਚੇਂਜ ਕਰ ਦੇਵੇ। ਅੱਜ ਯੀਸ਼ੂ ਮਸੀਹ ਦੀ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਬਦਲ ਦੇਵੇ, ਜ਼ਿੰਦਗੀਆਂ ਨੂੰ ਬਦਲ ਦੇਵੇ। ਪ੍ਰਭੂ ਯਹੋਵਾ, ਅਸੀਂ ਤੁਹਾਡੇ ਨਾਮ ਵਿੱਚ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪਵਿੱਤਰ ਪਰਮੇਸ਼ਵਰ, ਤੁਹਾਡਾ ਨਾਮ ਲੈ ਕੇ ਪ੍ਰਾਰਥਨਾ ਕਰਦੇ ਹਾਂ। ਸਾਡੇ ਪਵਿੱਤਰ ਪਰਮੇਸ਼ਵਰ, ਤੁਹਾਡਾ ਨਾਮ ਲੈ ਕੇ ਤੁਹਾਡਾ ਧੰਨਵਾਦ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ, ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਯੀਸ਼ੂ ਜੀ, ਆਪਣੇ ਬੱਚਿਆਂ ਉੱਤੇ ਦਇਆ ਕਰੋ, ਆਪਣੇ ਬੇਟੇ ਬੇਟੀਆਂ ਉੱਤੇ ਦਇਆ ਕਰੋ। ਤੁਹਾਡੀ ਦਇਆ ਆਪਣੇ ਬੱਚਿਆਂ ਦੇ ਉੱਤੇ ਬਣੀ ਰਵੇ। ਇਹਨਾਂ ਦੇ ਬੱਚੇ ਇਹਨਾਂ ਦੀ ਗੱਲ ਸੁਣਨ, ਕਰਨ, ਮੰਨ ਲੈਣ। ਸਾਡੇ ਪ੍ਰਭੂ ਯਹੋਵਾ, ਜੋ ਬੱਚੇ ਅੱਜ ਨਾਰਾਜ਼ ਬੈਠ ਕੇ ਅੱਜ ਉਦਾਸੀ ਵਿੱਚ ਨੇ, ਅੱਜ ਉਹਨਾਂ ਦੀ ਨਿਰਾਸ਼ਾ, ਇਹਨਾਂ ਦੀ ਉਦਾਸੀ ਖੁਸ਼ੀ ਦੇ ਵਿੱਚ ਬਦਲ ਜਾਵੇ, ਖੁਸ਼ੀ ਦੇ ਵਿੱਚ ਤਬਦੀਲ ਹੋ ਜਾਵੇ। ਆਪਣੇ ਪਵਿੱਤਰ ਆਤਮਾ ਦੇ ਨਾਲ ਵਸੀਲਾ ਕਰੋ, ਤੁਸੀਂ ਆਪਣੀ ਪਵਿੱਤਰ ਆਤਮਾ ਦੇ ਨਾਲ ਭਰ ਦਿਓ। ਜਿਨ੍ਹਾਂ ਘਰਾਂ ਵਿੱਚ ਅੱਜ ਪ੍ਰਾਰਥਨਾ ਚੱਲ ਰਹੀ ਆ, ਇੱਕ ਇੱਕ ਬੰਧਨ ਯੀਸ਼ੂ ਮਸੀਹ ਦੇ ਨਾਮ ਵਿੱਚ ਤੋੜਿਆ ਜਾਵੇ। ਹਰ ਇੱਕ ਬੰਧਨ ਪ੍ਰਭੂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਵਿੱਚ ਤੋੜਿਆ ਜਾਵੇ। ਪ੍ਰਭੂ ਯੀਸ਼ੂ ਦੇ ਨਾਮ ਵਿੱਚ, ਪਵਿੱਤਰ ਨਾਮ ਵਿੱਚ ਤੋੜਿਆ ਜਾਵੇ। ਪ੍ਰਭੂ ਯੀਸ਼ੂ ਦੇ ਜਿੰਦਾ ਨਾਮ ਲੈ ਕੇ ਅਸੀਂ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਪਵਿੱਤਰ, ਪਵਿੱਤਰ, ਪਵਿੱਤਰ ਆਤਮਾ ਜੀ, ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। Thank you Jesus, thank you Jesus, thank you Jesus, thank you Jesus, thank you God, thank you God, thank you God, thank you God, thank you God. ਤੁਹਾਡਾ ਧੰਨਵਾਦ ਕਰਦੇ ਹਾਂ ਸਾਡੇ ਪਵਿੱਤਰ ਯਹੋਵਾ, ਤੁਹਾਡਾ ਨਾਮ, ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਤੁਸੀਂ ਜਿੰਦਾ ਪਰਮੇਸ਼ਰ ਹੋ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ ਪ੍ਰਭੂ ਜੀ, ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਸਵਰਗੀ ਪਿਤਾ, ਮੈਂ ਯੀਸ਼ੂ ਮਸੀਹ ਦੇ ਨਾਮ ਵਿੱਚ ਤੁਹਾਡੇ ਸਾਹਮਣੇ ਆਉਂਦਾ ਹਾਂ। ਇਹ ਐਲਾਨ ਕਰਦਾ ਹਾਂ ਕਿ ਸ਼ੈਤਾਨ ਅਤੇ ਹਨੇਰੇ ਦੀਆਂ ਸਾਰੀਆਂ ਤਾਕਤਾਂ ਦਾ ਮੇਰੇ ਜੀਵਨਾਂ ਉੱਤੇ ਕੋਈ ਅਧਿਕਾਰ ਨਹੀਂ। ਯੀਸ਼ੂ ਮਸੀਹ ਦਾ ਲਹੂ ਸਾਨੂੰ ਕੱਢਦਾ ਹੈ। ਮੈਨੂੰ ਆਜ਼ਾਦ ਕਰਦਾ ਹੈ। ਕੋਈ ਸ਼ਰਾਪ, ਹਮਲਾ ਜਾਂ ਧੋਖਾ ਮੇਰੇ ਉੱਤੇ ਹਾਵੀ ਨਹੀਂ ਹੋ ਸਕਦਾ। ਹੇ ਸ਼ੈਤਾਨ, ਯੀਸ਼ੂ ਦੇ ਨਾਮ ਤੇ ਮੈਂ ਤੈਨੂੰ ਹੁਕਮ ਦਿੰਦਾ ਹਾਂ ਕਿ ਤੂੰ ਮੇਰੀ ਜ਼ਿੰਦਗੀ, ਮੇਰੇ ਪਰਿਵਾਰ, ਮੇਰੇ ਕੰਮਕਾਰ ਅਤੇ ਮੇਰੇ ਰਿਸ਼ਤੇ ਛੱਡ ਦੇ। ਤੂੰ ਪਹਿਲਾਂ ਹੀ ਮਸੀਹ ਹਾਰ ਚੁੱਕਾ ਹੈ ਅਤੇ ਤੇਰੀਆਂ ਸਾਰੀਆਂ ਯੋਜਨਾਵਾਂ ਦਾ ਪਰਦਾਫਾਸ਼ ਹੋ ਗਿਆ ਹੈ। ਮੈਂ ਡਰ, ਚਿੰਤਾ ਅਤੇ ਝੂਠ ਨੂੰ ਰੱਦ ਕਰਦਾ ਹਾਂ। ਮੈਂ ਪਰਮੇਸ਼ਵਰ ਦੀ ਸੱਚਾਈ ਵਿੱਚ ਦ੍ਰਿੜ ਪੱਕਾ ਹਾਂ। ਪ੍ਰਭੂ ਯੀਸ਼ੂ ਮਸੀਹ ਜੀ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਦੂਤਾਂ ਨੂੰ ਮੇਰੇ ਆਲੇ ਦੁਆਲੇ ਭੇਜੋ, ਮੈਨੂੰ ਮਜ਼ਬੂਤ ਕਰੋ ਅਤੇ ਮੇਰੇ ਵਿਸ਼ਵਾਸ ਨੂੰ ਚਟਾਨ ਵਾਂਗ ਮਜ਼ਬੂਤ ਬਣਾਓ। ਤੁਹਾਡੀ ਮਹਿਮਾ ਸਾਡੇ ਘਰ ਪਰਿਵਾਰ ਨੂੰ ਭਰ ਦੇਵੇ ਅਤੇ ਤੁਹਾਡੀ ਧਾਰਮਿਕਤਾ ਸਾਰੇ ਹਨੇਰੇ ਦੇ ਵਿਰੁੱਧ ਨਿਆਂ ਲਿਆਵੇ। ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਪ੍ਰਭੂ ਯੀਸ਼ੂ ਤੁਹਾਨੂੰ ਸਾਰਿਆਂ ਨੂੰ ਆਮੀਨ। ਪ੍ਰਭੂ ਯੀਸ਼ੂ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਣ। ਤੁਹਾਨੂੰ ਇਹ ਪ੍ਰਾਰਥਨਾ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਚੰਗਾ ਕਰਨ, ਤੁਹਾਡੇ ਘਰਾਂ ਵਿੱਚ ਬਰਕਤ ਆਵੇ। ਪਰਮੇਸ਼ਵਰ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।